ਸੰਘਰਸ਼ ਕਮੇਟੀ ਵੱਲੋਂ ਅੱਜ ਅਠਤਾਲੀਵੇਂ ਦਿਨ ਵਿੱਚ ਰੇਲ ਰੋਕੋ ਅੰਦੋਲਨ ਜਿਹੜਾ ਵਾ ਸ਼ਾਮਲ ਹੋ ਗਿਆ ਵਾ। ਜਿਹੜੀ ਸੂਬਾ ਕੋਰ ਕਮੇਟੀ ਦੀ ਮੀਟਿੰਗ ਹੋ ਗਈ ਆ, ਇੱਕ ਹੋਰ ਹੋਣੀ ਆ। ਜਿਹੜੇ ਆਪਾਂ ਅਗਲੇ ਐਲਾਨ ਕਰਨੇ ਆ ਕੇਂਦਰ ਸਰਕਾਰ ਦੇ ਖਿਲਾਫ, ਕਾਰਪੋਰੇਟ ਘਰਾਣਿਆਂ ਦੇ ਖਿਲਾਫ, ਇਹ ਸਾਰੇ ਬਾਰੇ ਵੀਹ ਤਰੀਕ ਨੂੰ ਜਿਹੜਾ ਵਾ ਅਗਲਾ ਐਲਾਨ ਕੀਤਾ ਜਾਊਗਾ। ਵੀਹ ਤਰੀਕ ਨੂੰ ਆਪਾਂ ਇੱਕ ਕਨਵੈਨਸ਼ਨ ਸੱਦ ਰਹੇ ਹਾਂ, ਬੁੱਧੀਜੀਵੀ ਸੱਦ ਰਹੇ ਪੰਜਾਬ ਦੇ, ਤੇ ਸੂਬਾ ਕੋਰ ਸੂਬਾ ਕਮੇਟੀ ਦੀ ਵਧਵੀਂ ਮੀਟਿੰਗ ਸੱਦੀ ਜਾਊਗੀ। ਉਹਦੇ ਵਿੱਚ ਸਾਰੇ ਆਉਣ ਵਾਲੇ ਸਮੇਂ 'ਚ ਐਲਾਨ ਕੀਤੇ ਜਾਣਗੇ। ਅਸੀਂ ਕੱਲ੍ਹ ਤੋਂ ਜਿਹੜੀ ਕਾਲੀ ਦੀਵਾਲੀ ਮਨਾਉਣੀ ਉਹਦੀ ਮੁਹਿੰਮ ਸ਼ੁਰੂ ਕਰ ਦਾਂਗੇ ਸ਼ਹਿਰਾਂ ਕਸਬਿਆਂ ਦੇ ਵਿੱਚ, ਵੀ ਪੰਜਾਬ ਦੇ ਕਿਸਾਨ ਮਜ਼ਦੂਰ ਘਰਾਂ 'ਚ ਕਾਲੇ ਝੰਡੇ ਲਾਉਣ, ਟਰੈਕਟਰਾਂ 'ਤੇ ਲਾਉਣ, ਮੋਟਰਸਾਈਕਲ ਆਪਣੇ ਵਹੀਕਲਾਂ 'ਤੇ, ਸ਼ਹਿਰੀ ਦੁਕਾਨਾਂ 'ਤੇ, ਇਹ ਤੋਂ ਗਾਹਾਂ ਰੇਹੜੀ ਫੜੀ 'ਤੇ ਇੱਕ ਮੁਹਿੰਮ ਬਣਾ ਕੇ ਲੋਕਾਂ ਨੂੰ ਅਪੀਲ ਕਰਾਂਗੇ, ਜਿਹੜੇ ਡਰਾਈਵਰ ਵੀਰ ਉਹਨਾਂ ਨੂੰ ਆਪਦੀਆਂ ਗੱਡੀਆਂ 'ਤੇ ਲਾਉਣ ਦੀ, ਵੀ ਕਾਲੀਆਂ ਕਈ ਪੁਰਾਣੀਆਂ ਪੱਗਾਂ ਤੁਹਾਨੂੰ ਘਰਾਂ 'ਚ ਲੱਭ ਜੂ, ਕਾਲੀਆਂ ਝੰਡੀਆਂ ਲਾ ਕੇ, ਸੋ ਇਹਦਾ ਵਿਰੋਧ ਕਰੀਏ। ਕੱਲ੍ਹ ਤੋਂ ਮੁਹਿੰਮ ਸ਼ੁਰੂ ਹੋ ਜੂਗੀ ਸਾਡੀ। ਇਹਦੇ ਨਾਲ ਜਿਹੜਾ ਕੇਂਦਰ ਦਾ ਗੱਲਬਾਤ ਦਾ ਸੱਦਾ ਮੀਡੀਆ 'ਚ ਆ ਰਿਹਾ, ਜੇ ਲਿਖਤੀ ਸੱਦਾ ਜਿੰਨਾ ਚਿਰ ਨਹੀਂ ਆਉਂਦਾ ਉਹਦੇ ਬਾਰੇ ਸਹੀ ਗੱਲ ਨਹੀਂ ਕਰਨੀ। ਜਿਹੜੀ ਪੰਜਾਬ ਭਾਜਪਾ ਇਕਾਈ ਕਹਿ ਰਹੀ ਆ ਵੀ ਅਸੀਂ ਸਾਰਥਕ ਮਾਹੌਲ ਪੈਦਾ ਕਰ ਰਹੇ ਹਾਂ, ਮਾਲ ਗੱਡੀਆਂ ਚਲਾਏ ਤੋਂ ਬਗੈਰ, ਦੇਸ਼ ਦੀਆਂ ਸਾਰੀਆਂ ਜਥੇਬੰਦੀਆਂ ਸੱਦੇ ਤੋਂ ਬਗੈਰ ਤੁਸੀਂ ਕੋਈ ਚੰਗਾ ਮਾਹੌਲ ਪੈਦਾ ਨਹੀਂ ਕਰ ਸਕਦੇ, ਇਹ ਪਹਿਲੋਂ ਕੀਤਾ ਜਾਣਾ ਚਾਹੀਦਾ। ਕੈਪਟਨ ਸਰਕਾਰ ਸਾਨੂੰ ਪੈਸੇਂਜਰ ਦੇ ਖੋਲ੍ਹਣ ਬਾਰੇ ਕਹਿ ਰਹੀ ਆ, ਇਹ ਐਂ ਲੱਗਦਾ ਵੀ ਕੈਪਟਨ ਅਮਰਿੰਦਰ ਸਿੰਘ ਕੇਂਦਰ ਦੀ ਬੋਲੀ ਬੋਲ ਰਿਹਾ ਵਾ। ਸੋ ਇਸ ਕਰਕੇ ਉਹ ਇਹ ਬਿਆਨ ਜਦੋਂ ਪ੍ਰਚਾਰ ਮਾਧਿਅਮਾਂ 'ਚ ਆਉਂਦਾ ਤੇ ਉਹ ਪੰਜਾਬੀਆਂ ਦੇ ਵਿੱਚ ਪਾੜਾ ਪਾਉਣ ਵਾਲਾ ਵਾ। ਬੇਸ਼ੱਕ ਅਸੀਂ ਰੇਲ ਟਰੈਕ ਵੀ ਛੱਡਤੇ, ਸਟੇਸ਼ਨ ਵੀ ਛੱਡਤੇ, ਹੇਠਾਂ ਆ ਗਏ ਪੰਜਾਬ ਦੇ ਹਿੱਤਾਂ ਵਾਸਤੇ। ਮੋਦੀ ਸਰਕਾਰ ਪੰਜਾਬ ਦੀ ਆਰਥਿਕ ਨਾਕੇਬੰਦੀ ਕਰ ਰਹੀ ਆ ਤੇ ਕੈਪਟਨ ਸਰਕਾਰ ਉਹਦਾ ਹੱਥ ਵਟਾ ਰਹੀ ਆ, ਤਾਂ ਜੋ ਕਿਸਾਨ ਮਜ਼ਦੂਰ ਲਹਿਰ ਨੂੰ ਬਦਨਾਮ ਕੀਤਾ ਜਾਵੇ ਵੀ ਸਾਰੇ ਕਾਸੇ ਲਈ ਅਸੀਂ ਜ਼ਿੰਮੇਵਾਰ ਆ। ਸੋ ਇਸ ਕਰਕੇ ਅਜਿਹੇ ਬਿਆਨ ਨੂੰ ਅਸੀਂ ਸਹੀ ਬਿਆਨ ਨਹੀਂ ਸਮਝਦੇ। ਪੰਜਾਬੀਆਂ ਨੂੰ ਬੇਨਤੀ ਕਰਦੇ ਹਾਂ ਵੀ ਉਹ ਸਾਰੇ ਕਿਸਮ ਦੀਆਂ ਅਫਵਾਹਾਂ ਤੋਂ ਵੀ ਬਚਣ। ਸੋਸ਼ਲ ਮੀਡੀਆ ਤੇ ਬਹੁਤ ਕਿਸਮ ਦੀਆਂ ਅਫਵਾਹਾਂ ਫੈਲਾਈਆਂ ਜਾਂਦੀਆਂ ਨੇ। ਸੋ ਇਸ ਕਰਕੇ ਤਗੜੇ ਹੋ ਕੇ ਰਲ ਕੇ ਸਾਰੇ ਪੰਜਾਬੀਆਂ ਨੂੰ ਇਹ ਖੇਤੀ ਕਾਨੂੰਨ ਰੱਦ ਕਰਾਉਣ ਤੱਕ ਸੰਘਰਸ਼ ਜਾਰੀ ਰੱਖਣਾ ਚਾਹੀਦਾ ਵਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।